ਦੋਸਤੋ, goldy brar ਨੂੰ ਲੈ ਕੇ ਇੱਕ ਵੀਡੀਓ ਕਾਫੀ ਫੈਲਾਈ ਜਾ ਰਹੀ ਹੈ, ਜਿਸ ਵਿੱਚ ਦਿਖਾਇਆ ਜਾ ਰਿਹਾ ਵੀ ਸਿੱਧੂ ਮੂਸੇਵਾਲੇ ਦਾ ਕਾਤਲ ਜਿਹੜਾ goldy brar ਮਾਰਿਆ ਗਿਆ। ਪਰ ਦੋਸਤੋ, ਦੱਸ ਦਈਏ ਵੀ ਉਹ ਸਾਰੀ ਖਬਰ ਹੈ ਜਿਹੜੀ ਝੂਠੀ ਹੈ। ਹੋ ਸਕਦਾ ਇਹ ਸਿਆਸੀ ਤੰਜ ਹੋਵੇ ਸਿੱਧੂ ਮੂਸੇਵਾਲੇ ਦੀ, ਜਿਹੜੀ ਆਪਾਂ ਕਹਿੰਦੇ ਵੋਟਾਂ ਲੈਣ ਦੇ ਕਰਕੇ, ਉਹਨਾਂ ਦੇ ਫੈਨਾਂ ਦੀਆਂ ਵੋਟਾਂ ਲੈਣ ਦੇ ਕਰਕੇ ਵੀ ਜਿਹੜਾ ਇਹ ਖੇਡ ਖੇਡਿਆ ਜਾ ਸਕਦਾ ਹੈ। ਅਮਰੀਕਾ ਦੇ ਵਿੱਚ ਜਿਹੜਾ ਸਪਸ਼ਟ ਕਹਿ ਦਿੱਤਾ ਉੱਥੋਂ ਦੀ ਪੁਲਿਸ ਨੇ ਵੀ ਅਜਿਹੀ ਕੋਈ ਜਿਹੜੀ ਵਾਰਦਾਤ ਨਹੀਂ ਹੋਈ। ਤਾਂ ਦੋਸਤੋ, ਦੱਸ ਦਈਏ ਉਨੱਤੀ ਮਈ ਨੂੰ sidhu moose wala ਦਾ ਕਤਲ ਕੀਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਤੇ goldy brar ਨੇ ਲਿੱਤੀ ਸੀ। goldy brar ਨੇ ਜਿਹੜੇ ਹਥਿਆਰ ਨੇ ਉਹ ਸਾਰੇ ਸਪਲਾਈ ਕੀਤੇ ਸੀ ਗੈਂਗਸਟਰਾਂ ਨੂੰ, ਤੇ ਸਿੱਧੂ ਮੂਸੇਵਾਲਾ ਜਦੋਂ ਇਸ ਹਵੇਲੀ ਦੇ ਵਿੱਚੋਂ ਚੱਲਿਆ ਤਾਂ ਜਵਾਹਰਕੇ ਪਿੰਡ ਦੇ ਵਿੱਚ ਜਾ ਕੇ ਸਿੱਧੂ ਮੂਸੇਵਾਲੇ ਨੂੰ ਦੋ ਗੱਡੀਆਂ ਨੇ ਘੇਰ ਕੇ ਲਗਾਤਾਰ ਜਿਹੜੀ ਫਾਇਰਿੰਗ ਕਰਤੀ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਜਿਹੜਾ ਮੌਕੇ ਤੇ ਹੀ ਦਮ ਤੋੜ ਗਿਆ। ਦੋਸਤੋ, ਇਸ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਨੂੰ ਪੂਰੇ ਦੋ ਸਾਲ ਹੋ ਜਾਣਗੇ, ਪਰ ਹਾਲੇ ਤੱਕ ਜਿਹੜਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਗੱਲ ਕਰੀਏ goldy brar ਦੇ ਮਰਨ ਦੀ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਜਿਹੜਾ ਸਪਸ਼ਟ ਕਹਿ ਦਿੱਤਾ ਵੀ ਸਿੱਧੂ ਮੂਸੇ goldy brar ਦਾ ਜਿਹੜਾ ਕਤਲ ਨਹੀਂ ਹੋਇਆ, ਇਹ ਸਿਆਸੀ ਜਿਹੜੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ। ਹੋ ਸਕਦਾ ਕੋਈ ਵੀ ਜਿਹੜੀ ਪਾਰਟੀ ਹੈ ਇਹ ਕੰਮ ਕਰਵਾ ਸਕਦੀ ਆ। ਵੋਟਾਂ ਲੈਣ ਦੇ ਕਰਕੇ ਵੀ ਜਿਹੜਾ ਸਿੱਧੂ ਮੂਸੇਵਾਲੇ ਦੇ ਫੈਨ ਨੇ ਉਹ ਸਰਕਾਰਾਂ ਤੋਂ ਕਾਫੀ ਨਾਰਾਜ਼ ਨੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਦਿਨ ਦਿਹਾੜੇ ਜਿਹੜਾ ਇੱਕ ਬਹੁਤ ਵੱਡੇ ਕਲਾਕਾਰ ਦਾ ਕਤਲ ਕਰ ਦਿੱਤਾ ਗਿਆ। ਤਾਂ ਦੋਸਤੋ, ਆ ਜਿਹੜਾ ਤੁਸੀਂ ਮਾਹੌਲ ਵੇਖ ਰਹੇ ਹੋ, ਇਸ ਵੇਲੇ ਆਪਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਪਹੁੰਚੇ ਹੋਏ ਆ। ਬਹੁਤ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਹੈ goldy brar, ਉਹ ਮਾਰਿਆ ਗਿਆ, ਪਰ ਦੋਸਤੋ ਸਾਰੀ ਗੱਲ ਜਿਹੜੀ ਝੂਠ ਆ, goldy brar ਹਾਲੇ ਨਹੀਂ ਮਾਰਿਆ ਗਿਆ। ਆ ਬਾਈ ਦਾ ਸਿੱਧੂ ਮੂਸੇਵਾਲੇ ਦਾ ਜਿਹੜਾ ਇੱਥੇ ਬੁੱਤ ਲੱਗਿਆ ਤੇ ਅੱਜ ਵੀ ਉਸੇ ਤਰ੍ਹਾਂ ਆ ਜਿਹੜਾ ਦੇਖਣ ਆਉਂਦੇ ਆ ਲੋਕ ਦੂਰੋਂ ਦੂਰੋਂ, ਜਿਵੇਂ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਬਾਈ ਇੱਥੇ ਹੁੰਦਾ ਸੀ, ਆ ਟਾਹਲੀ ਦੇ ਥੱਲੇ ਹੁੰਦਾ ਸੀ, ਉਦੋਂ ਲੋਕ ਆਉਂਦੇ ਸੀ, ਉਦੋਂ ਵੀ ਇਸੇ ਤਰ੍ਹਾਂ ਜਿਹੜਾ ਮੇਲਾ ਲੱਗਦਾ ਸੀ ਤੇ ਬਾਈ ਦੇ ਜਾਣ ਤੋਂ ਬਾਅਦ ਵੀ ਇਸੇ ਤਰ੍ਹਾਂ ਜਿਹੜਾ ਇੱਥੇ ਮੇਲਾ ਲੱਗਦਾ। ਤਾਂ ਦੋਸਤੋ, ਇਹ ਉਹ ਥਾਂ ਹੈ ਜਿੱਥੇ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ ਉਨੱਤੀ ਮਈ ਨੂੰ, ਤਕਰੀਬਨ ਚਾਰ ਪੰਜ ਵਜੇ ਦਾ ਟਾਈਮ ਸੀ। ਆ ਦੇਖੋ, ਅੱਜ ਵੀ ਉਵੇਂ ਜਿਹੜੇ ਰਾਉਂਡ ਫਾਇਰ ਤੁਹਾਨੂੰ ਦੇਖਣਗੇ, ਉਸੇ ਤਰ੍ਹਾਂ ਜਿਹੜਾ ਲੋਕ ਅੱਜ ਵੀ ਦੇਖਣ ਆਉਂਦੇ ਆ ਵੀ ਕਿੱਥੇ ਬਾਈ ਸਿੱਧੂ ਮੂਸੇਵਾਲੇ ਨੂੰ ਜਿਹੜਾ ਮਾਰਿਆ ਗਿਆ ਸੀ। ਇਸ ਥਾਂ ਤੇ ਪਹਿਲਾਂ ਬਾਈ ਸਿੱਧੂ ਮੂਸੇਵਾਲੇ ਦਾ ਬੁੱਤ ਲੱਗਣਾ ਸੀ, ਪਰ ਕੁਝ ਗੱਲਾਂ ਕਰਕੇ ਜਿਹੜਾ ਬੁੱਤ ਨਹੀਂ ਲੱਗਿਆ। ਤਾਂ ਆਹ ਦੋਸਤੋ ਜਿਹੜਾ ਤੁਸੀਂ ਵੇਖ ਸਕਦੇ ਹੋ, ਆ ਜਿਹੜੀਆਂ ਫੋਟੋਆਂ ਤਸਵੀਰਾਂ ਲੱਗੀਆਂ ਨੇ ਤੇ ਆ ਜਿਹੜਾ ਬੁਰਜੀਆਂ ਦੇ ਵਿੱਚ ਵੱਡੇ ਵੱਡੇ ਜਿਹੜੇ ਤੁਹਾਨੂੰ ਮੋਹਰੇ ਦਿਖ ਰਹੇ ਨੇ, ਇਸ ਥਾਂ ਤੇ ਗੋਲੀਆਂ ਵੱਜੀਆਂ ਸੀ ਜਦੋਂ ਬਾਈ ਸਿੱਧੂ ਮੂਸੇਵਾਲੇ ਨੂੰ ਘੇਰ ਕੇ ਮਾਰਿਆ ਗਿਆ। ਤਾਂ ਦੋਸਤੋ, ਜਿੰਨੇ ਵੀ ਨੇੜੇ ਤੇੜੇ ਲੋਕ ਸੀ ਉਹ ਸਾਰੇ ਜਿਹੜਾ ਭੱਜ ਚੁੱਕੇ ਸੀਗੇ, ਕਿਉਂਕਿ ਵਰਦੀਆਂ ਗੋਲੀਆਂ ਦੇ ਵਿੱਚ ਹੈ ਨਾ ਕੌਣ ਖੜਦਾ। ਤਾਂ ਤੁਸੀਂ ਜਿਹੜਾ ਮੰਦਿਰ ਵੇਖ ਰਹੇ ਹੋ, ਇਹ ਮੰਦਿਰ ਦੇ ਕੋਲ ਹੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ। ਇਸ ਮੰਦਿਰ ਦੇ ਕੋਲ ਹੀ ਜਿਹੜਾ ਬਾਈ ਦੇ ਬਾਈ ਨੇ ਅੰਤਮ ਸਾਹ ਲਈ ਸੀ ਨਾ, ਉਸ ਵੇਲੇ ਬਾਈ ਨੂੰ ਕਿਸੇ ਨੇ ਚੱਕਿਆ ਨਹੀਂ ਸੀ। ਪਰ ਦੋਸਤੋ, ਅੱਜ ਹਰੇਕ ਬੰਦਾ ਸਿੱਧੂ ਮੂਸੇਵਾਲੇ ਦੇ ਨਾਲ ਦਿਲੋਂ ਜੁੜਿਆ ਹੋਇਆ, ਬੇਸ਼ੱਕ ਉਹ ਸਿੱਧੂ ਮੂਸੇਵਾਲੇ ਦਾ ਫੈਨ ਕਰਕੇ ਜਾਂ ਉਹਦੇ ਪਰਿਵਾਰ ਦੀਆਂ ਆਪਾਂ ਕਹਿ ਦਈਏ ਭਾਵਨਾਵਾਂ ਕਰਕੇ, ਹੈ ਨਾ। ਤਾਂ ਗੱਲ ਦੋਸਤੋ ਇੱਕ ਵਾਰ ਫੇਰ goldy brar ਦੀ ਕਰਦੇ ਹਾਂ ਵੀ goldy brar ਨੂੰ ਲੈ ਕੇ ਇੱਕ ਬਹੁਤ ਵੱਡੀ ਝੂਠੀ ਅਫਵਾਹ ਜਿਹੜੀ ਫੈਲਾਈ ਜਾ ਰਹੀ ਹੈ। ਬਾਰ-ਬਾਰ ਕਿਹਾ ਜਾ ਰਿਹਾ ਵੀ ਸਿੱਧੂ ਮੂਸੇਵਾਲਾ।